ਕਈ ਵਾਰ ਗਲਤੀ ਜਾਣ-ਬੁੱਝ ਕੇ ਨਹੀਂ ਹੁੰਦੀ, ਬਸ ਕਈ ਵਾਰ ਦਿਲ ਹੌਲੀ-ਹੌਲੀ ਹੱਦਾਂ ਭੁੱਲ ਜਾਂਦਾ ਏ। ਰਵਨੀਤ ਨੂੰ ਅਜੇ ਵੀ ਯਾਦ ਸੀ, ਜਦੋਂ ਉਹ ਛੋਟੀ ਸੀ ਤਾਂ ਭੂਆ ਦੇ ਘਰ ਜਾਣਾ ਤਿਉਹਾਰ ਵਰਗਾ ਲੱਗਦਾ ਸੀ। ਹੱਸਣਾ, ਖੇਡਣਾ, ਮਠਿਆਈਆਂ ਤੇ ਹਰ ਵਾਰ ਇੱਕ ਆਵਾਜ਼, "ਰਵਨੀਤ, ਆਪਣੇ ਭਰਾ ਨਾਲ ਲੜਿਆ ਨਾ ਕਰ।" ਭਰਾ ਯਾਨੀ ਕਿ ਉਹਦੀ ਭੂਆ ਦਾ ਮੁੰਡਾ ਸਾਗਰ। ਹੌਲੀ-ਹੌਲੀ ਸਮਾਂ ਬਦਲ ਗਿਆ, ਬਚਪਨ ਪਿੱਛੇ ਰਹਿ ਗਿਆ। ਹੁਣ ਰਵਨੀਤ ਕਾਲਜ 'ਚ ਸੀ, ਸੋਚਾਂ ਗਹਿਰੀਆਂ ਹੋ ਗਈਆਂ ਸੀ। ਭੂਆ ਦੇ ਘਰ ਜਾਣਾ ਹੁਣ ਸਿਰਫ਼ ਤਿਉਹਾਰ ਵਰਗਾ ਨਹੀਂ, ਇੱਕ ਅਜੀਬ ਜਿਹੀ ਉਲਝਣ ਬਣ ਗਿਆ ਸੀ। ਸਾਗਰ ਹੁਣ ਪਹਿਲਾਂ ਵਰਗਾ ਨਹੀਂ ਸੀ ਰਿਹਾ। ਨਾ ਸਿਰਫ਼ ਉਮਰ 'ਚ ਵੱਡਾ ਹੋਇਆ ਸੀ, ਪਰ ਉਹਦੀਆਂ ਅੱਖਾਂ 'ਚ ਵੀ ਕੁਝ ਅਜਿਹਾ ਸੀ ਜੋ ਰਵਨੀਤ ਨੂੰ ਅਣਜਾਣ ਲੱਗਦਾ, ਪਰ ਖਿੱਚਦਾ ਜ਼ਰੂਰ ਸੀ। ਉਹ ਦੋਵੇਂ ਘਰ ਦੇ ਇੱਕੋ ਕੋਨੇ 'ਚ ਬੈਠ ਕੇ ਮੋਬਾਈਲ ਦੇਖਦੇ, ਪਰ ਧਿਆਨ ਸਕਰੀਨ 'ਤੇ ਨਹੀਂ ਹੁੰਦਾ। ਗੱਲਾਂ ਨਾਰਮਲ ਹੁੰਦੀਆਂ, ਕਾਲਜ, ਦੋਸਤ ਤੇ ਫਿਊਚਰ, ਪਰ ਖਾਮੋਸ਼ੀ 'ਚ ਕੁਝ ਹੋਰ ਹੀ ਚੱਲ ਰਿਹਾ ਹੁੰਦਾ। ਰਵਨੀਤ ਨੇ ਕਈ ਵਾਰ ਆਪਣੇ ਆਪ ਨੂੰ ਸਮਝਾਇਆ ਕਿ ਇਹ ਸਿਰਫ਼ ਮੇਰਾ ਭਰਾ ਹੈ, ਪਰ ਦਿਲ ਨੇ ਹਮੇਸ਼ਾ ਸੁਣਿਆ ਹੀ ਨਹੀਂ। ਇੱਕ ਦਿਨ ਛੱਤ 'ਤੇ ਖੜ੍ਹੇ ਹੋਏ ਸਾਗਰ ਨੇ ਹੌਲੀ ਆਵਾਜ਼ 'ਚ ਕਿਹਾ, "ਕਦੇ-ਕਦੇ ਲੱਗਦਾ ਏ ਅਸੀਂ ਦੋਵੇਂ ਬਹੁਤ ਵੱਖਰੇ ਆਂ, ਘਰਦਿਆਂ ਤੋਂ ਵੀ।" ਉਹ ਵਾਕ ਸਿਮਰਨ ਦੇ ਦਿਲ 'ਚ ਠਹਿਰ ਗਿਆ, ਕਿਉਂਕਿ ਉਹ ਵੀ ਇਹੀ ਮਹਿਸੂਸ ਕਰ ਰਹੀ ਸੀ, ਪਰ ਕਹਿਣ ਦੀ ਹਿੰਮਤ ਨਹੀਂ ਸੀ। ਉਸ ਰਾਤ ਰਵਨੀਤ ਸੌਂ ਨਹੀਂ ਸਕੀ। ਦਿਮਾਗ ਕਹਿ ਰਿਹਾ ਸੀ ਗਲਤ ਆ, ਤੇ ਦਿਲ ਕਹਿ ਰਿਹਾ ਸੀ ਅਹਿਸਾਸ ਸੱਚਾ ਹੈ। ਉਹ ਸਭ ਤੋਂ ਖ਼ਤਰਨਾਕ ਹਾਲਤ ਹੁੰਦੀ ਹੈ ਜਦੋਂ ਅਹਿਸਾਸ ਸੱਚੇ ਲੱਗਣ, ਪਰ ਰਾਹ ਗਲਤ ਹੋਵੇ। ਅਗਲੇ ਦਿਨ ਸਾਗਰ ਦਾ ਮੈਸੇਜ ਆਇਆ ਕਿ ਕੱਲ੍ਹ ਦੀ ਗੱਲ ਤੈਨੂੰ ਅਜੀਬ ਤਾਂ ਨਹੀਂ ਲੱਗੀ? ਰਵਨੀਤ ਨੇ ਫ਼ੋਨ ਹੱਥ 'ਚ ਫੜਿਆ ਰੱਖਿਆ। ਇੱਕ ਜਵਾਬ ਉਹਦੀ ਜ਼ਿੰਦਗੀ ਨੂੰ ਦੋ ਰਾਹਾਂ 'ਚ ਵੰਡ ਸਕਦਾ ਸੀ। ਉਹਨੇ ਲਿਖਿਆ, "ਨਹੀਂ, ਪਰ ਸਾਨੂੰ ਧਿਆਨ ਰੱਖਣਾ ਚਾਹੀਦਾ ਏ।" ਸਾਗਰ ਨੇ ਰਿਪਲਾਈ ਨਹੀਂ ਕੀਤਾ, ਪਰ ਉਸ ਖਾਮੋਸ਼ੀ ਨੇ ਰਵਨੀਤ ਨੂੰ ਹੋਰ ਡਰਾ ਦਿੱਤਾ। ਉਹ ਸਮਝ ਗਈ ਸੀ ਕਿ ਗਲਤੀ ਅਜੇ ਹੋਈ ਨਹੀਂ, ਪਰ ਉਸ ਵੱਲ ਕਦਮ ਪੈ ਚੁੱਕਾ ਏ, ਤੇ ਕੁਝ ਗਲਤੀਆਂ ਵਾਪਸ ਮੋੜਨ ਤੋਂ ਪਹਿਲਾਂ ਹੀ ਬਹੁਤ ਕੁਝ ਤੋੜ ਦਿੰਦੀਆਂ ਨੇ। ਸਾਗਰ ਦੀ ਖਾਮੋਸ਼ੀ ਰਵਨੀਤ ਲਈ ਸਭ ਤੋਂ ਵੱਡਾ ਸਵਾਲ ਬਣ ਗਈ। ਉਹਨੇ ਸੋਚਿਆ ਸੀ ਜੇ ਉਹ ਰਿਪਲਾਈ ਨਹੀਂ ਕਰੇਗਾ ਤਾਂ ਸ਼ਾਇਦ ਸਭ ਠੀਕ ਰਹੇਗਾ, ਪਰ ਅਜਿਹਾ ਨਹੀਂ ਹੋਇਆ। ਖਾਮੋਸ਼ੀ ਨੇ ਗੱਲਾਂ ਨੂੰ ਖ਼ਤਮ ਨਹੀਂ ਕੀਤਾ, ਬਲਕਿ ਉਹਨਾਂ ਨੂੰ ਹੋਰ ਗਹਿਰਾ ਕਰ ਦਿੱਤਾ। ਅਗਲੇ ਹਫ਼ਤੇ ਭੂਆ ਦੇ ਘਰ ਇੱਕ ਛੋਟਾ ਜਿਹਾ ਪਰਿਵਾਰਕ ਸਮਾਗਮ ਸੀ। ਸਿਮਰਨ ਜਾਣ ਤੋਂ ਕਤਰਾਉਂਦੀ ਰਹੀ, ਪਰ ਮਾਂ ਦੇ ਜ਼ੋਰ ਅੱਗੇ ਚੁੱਪ ਰਹਿ ਗਈ। ਘਰ 'ਚ ਦਾਖ਼ਲ ਹੁੰਦਿਆਂ ਹੀ ਉਹ ਅਹਿਸਾਸ ਆ ਗਿਆ ਕਿ ਇੱਥੇ ਸਭ ਕੁਝ ਨਾਰਮਲ ਹੈ, ਸਿਰਫ਼ ਉਹਦਾ ਦਿਲ ਹੀ ਨਹੀਂ। ਸਾਗਰ ਨੇ ਉਹਨੂੰ ਦੇਖਿਆ, ਪਰ ਪਹਿਲਾਂ ਵਾਂਗ ਹੱਸਿਆ ਨਹੀਂ। ਉਹ ਦੂਰੀ ਰਵਨੀਤ ਨੂੰ ਚੁੱਭ ਗਈ। ਰਾਤ ਦੇ ਖਾਣੇ ਤੋਂ ਬਾਅਦ ਸਾਰੇ ਟੀਵੀ ਦੇ ਸਾਹਮਣੇ ਬੈਠੇ ਸੀ।
ਗੱਲਾਂ ਚੱਲ ਰਹੀਆਂ ਸੀ, ਹਾਸੇ ਮਜ਼ਾਕ ਵੀ ਹੋ ਰਹੇ ਸੀ, ਪਰ ਰਵਨੀਤ ਦੀ ਨਜ਼ਰ ਵਾਰ-ਵਾਰ ਸਾਗਰ ਵੱਲ ਜਾ ਰਹੀ ਸੀ। ਉਹਨੇ ਅਚਾਨਕ ਪੁੱਛਿਆ, "ਰਵਨੀਤ, ਸਭ ਠੀਕ ਹੈ?" ਉਹ ਝੱਟ ਕਹਿ ਬੈਠੀ, "ਹਾਂ।" ਪਰ ਹਾਂ ਕਦੇ ਵੀ ਸੱਚ ਨਹੀਂ ਸੀ। ਬਾਅਦ 'ਚ ਜਦੋਂ ਛੱਤ 'ਤੇ ਹਵਾ ਖਾਣ ਲਈ ਗਈ ਤਾਂ ਸਾਗਰ ਵੀ ਆ ਗਿਆ ਤੇ ਕੁਝ ਪਲ ਦੋਵੇਂ ਚੁੱਪ ਰਹੇ। ਫਿਰ ਸਾਗਰ ਨੇ ਕਿਹਾ, "ਮੈਂ ਸੋਚਿਆ ਸੀ ਤੂੰ ਮੈਸੇਜ ਦਾ ਮਤਲਬ ਸਮਝ ਜਾਵੇਂਗੀ।" ਰਵਨੀਤ ਨੇ ਹੱਥਾਂ ਨੂੰ ਕੱਸ ਲਿਆ ਤੇ ਕਹਿੰਦੀ, "ਮੈਂ ਸਮਝਦੀ ਆਂ, ਇਸੇ ਲਈ ਤਾਂ ਡਰ ਲੱਗਦਾ ਏ।" ਸਾਗਰ ਨੇ ਸਾਹ ਭਰਿਆ ਤੇ ਕਹਿੰਦਾ, "ਮੈਨੂੰ ਵੀ, ਪਰ ਜਦੋਂ ਦਿਲ ਨਹੀਂ ਸੁਣਦਾ ਤਾਂ ਦਿਮਾਗ ਵੀ ਹਾਰ ਜਾਂਦਾ ਏ।" ਉਹ ਵਾਕ ਰਵਨੀਤ ਲਈ ਚੇਤਾਵਨੀ ਸੀ, ਪਰ ਅਜੀਬ ਤਰ੍ਹਾਂ ਦਾ ਸਹਾਰਾ ਵੀ। ਉਹਨੂੰ ਲੱਗਿਆ ਉਹ ਇਕੱਲੀ ਨਹੀਂ, ਪਰ ਇਹੀ ਗੱਲ ਸਭ ਤੋਂ ਵੱਡੀ ਗਲਤੀ ਬਣ ਰਹੀ ਸੀ। ਉਸ ਰਾਤ ਦੋਵਾਂ ਨੇ ਫੈਸਲਾ ਕੀਤਾ ਕਿ ਘੱਟ ਗੱਲ ਕਰਾਂਗੇ, ਦੂਰੀ ਰੱਖਾਂਗੇ। ਪਰ ਅਜਿਹਾ ਫੈਸਲਾ ਕਾਗਜ਼ 'ਤੇ ਹੀ ਚੰਗਾ ਲੱਗਦਾ ਏ, ਅਸਲ 'ਚ ਦਿਲ ਨੂੰ ਕਾਨੂੰਨ ਨਹੀਂ ਸਮਝ ਆਉਂਦੇ। ਕੁਝ ਦਿਨਾਂ ਬਾਅਦ ਛੋਟੇ-ਛੋਟੇ ਮੈਸੇਜ ਆਉਣ ਲੱਗ ਪਏ ਕਿ ਪੜ੍ਹਾਈ ਕਿਵੇਂ ਚੱਲ ਰਹੀ, ਕੀ ਖਾਧਾ। ਕੋਈ ਵੱਡੀ ਗੱਲ ਨਹੀਂ, ਪਰ ਇਹੀ ਗੱਲਾਂ ਆਦਤ ਬਣ ਗਈਆਂ। ਰਵਨੀਤ ਨੇ ਆਪਣੇ ਆਪ ਨੂੰ ਅਕਸਰ ਕਹਿੰਦੇ ਸੁਣਿਆ, "ਇਹ ਸਿਰਫ਼ ਕੇਅਰਿੰਗ ਹੈ।" ਪਰ ਅੰਦਰੋਂ ਆਵਾਜ਼ ਆਉਂਦੀ, "ਇਹ ਸਿਰਫ਼ ਕੇਅਰਿੰਗ ਹੀ ਨਹੀਂ, ਹੋਰ ਕੁਝ ਵੀ ਹੈ।" ਇੱਕ ਦਿਨ ਕਾਲਜ 'ਚ ਉਹਦੀ ਸਹੇਲੀ ਨੇ ਪੁੱਛ ਲਿਆ ਕਿ ਤੂੰ ਅੱਜਕੱਲ੍ਹ ਇੰਨੀ ਗੁੰਮ ਕਿਉਂ ਰਹਿੰਦੀ ਐਂ? ਰਵਨੀਤ ਕੋਲ ਜਵਾਬ ਨਹੀਂ ਸੀ, ਕਿਉਂਕਿ ਕੁਝ ਗੱਲਾਂ ਸ਼ਬਦਾਂ 'ਚ ਕਹਿਣ ਨਾਲ ਹੋਰ ਗਲਤ ਲੱਗਣ ਲੱਗ ਪੈਂਦੀਆਂ ਨੇ। ਰਾਤ ਨੂੰ ਜਦੋਂ ਸਾਗਰ ਨੇ ਮੈਸੇਜ ਕੀਤਾ ਕਿ ਕਦੇ-ਕਦੇ ਲੱਗਦਾ ਏ ਅਸੀਂ ਗਲਤ ਆਂ, ਰਵਨੀਤ ਨੇ ਲੰਮਾ ਸਮਾਂ ਸੋਚਿਆ ਤੇ ਫਿਰ ਰਿਪਲਾਈ ਕੀਤਾ ਕਿ ਲੱਗਦਾ ਨਹੀਂ, ਪਤਾ ਹੈ। ਉਹ ਸੱਚ ਸੀ, ਤੇ ਸੱਚ ਕਦੇ-ਕਦੇ ਸਭ ਤੋਂ ਭਾਰੀ ਹੁੰਦਾ ਏ, ਕਿਉਂਕਿ ਹੁਣ ਇਹ ਸਾਫ਼ ਸੀ ਕਿ ਇਹ ਪਿਆਰ ਸਹੀ ਨਹੀਂ, ਪਰ ਇਸ ਤੋਂ ਪਿੱਛੇ ਹਟਣਾ ਵੀ ਆਸਾਨ ਨਹੀਂ, ਤੇ ਜਿੱਥੇ ਦੋਵੇਂ ਰਾਹ ਗਲਤ ਹੋਣ, ਉੱਥੇ ਹਰ ਕਦਮ ਦਿਲ ਨੂੰ ਹੋਰ ਦੋਸ਼ੀ ਬਣਾਉਂਦਾ ਏ। ਸਮਾਂ ਕਦੇ ਕਿਸੇ ਲਈ ਨਹੀਂ ਰੁਕਦਾ, ਰਵਨੀਤ ਲਈ ਵੀ ਨਹੀਂ। ਸਾਗਰ ਨਾਲ ਗੱਲਾਂ ਹੁਣ ਰੋਜ਼ਾਨਾ ਦੀ ਆਦਤ ਬਣ ਚੁੱਕੀਆਂ ਸੀ। ਉਹ ਦੋਵੇਂ ਸਾਵਧਾਨ ਰਹਿਣ ਦੀ ਕੋਸ਼ਿਸ਼ ਕਰਦੇ, ਪਰ ਜਿੰਨੀ ਕੋਸ਼ਿਸ਼ ਕਰਦੇ, ਓਨੀ ਹੀ ਡੂੰਘੀ ਖਿੱਚ ਮਹਿਸੂਸ ਹੁੰਦੀ। ਰਵਨੀਤ ਨੂੰ ਸਭ ਤੋਂ ਵੱਧ ਡਰ ਇਸ ਗੱਲ ਦਾ ਸੀ ਕਿ ਕਿਤੇ ਘਰ ਦੇ ਕੁਝ ਸਮਝ ਨਾ ਲੈਣ, ਕਿਉਂਕਿ ਘਰ 'ਚ ਅੱਖਾਂ ਤੋਂ ਪਹਿਲਾਂ ਚੁੱਪੀਆਂ ਬੋਲਣ ਲੱਗ ਪੈਂਦੀਆਂ ਨੇ। ਇੱਕ ਸ਼ਾਮ ਮਾਂ ਨੇ ਅਚਾਨਕ ਪੁੱਛ ਲਿਆ ਕਿ ਤੂੰ ਅੱਜਕੱਲ੍ਹ ਫ਼ੋਨ ਬਹੁਤ ਵੇਖਦੀ ਰਹਿੰਦੀ ਐਂ, ਸਭ ਠੀਕ ਐ? ਰਵਨੀਤ ਨੇ ਕਿਹਾ, "ਹਾਂ ਮੰਮਾ, ਕਾਲਜ ਦਾ ਕੰਮ ਹੁੰਦਾ ਆ।" ਪਰ ਆਵਾਜ਼ ਕੰਬ ਗਈ। ਉਹਦੀ ਮਾਂ ਨੇ ਕੁਝ ਨਹੀਂ ਕਿਹਾ, ਪਰ ਉਸ ਨਜ਼ਰ 'ਚ ਸਵਾਲ ਸੀ। ਉਸੇ ਹਫ਼ਤੇ ਭੂਆ ਦੇ ਘਰ ਫਿਰ ਜਾਣਾ ਪਿਆ। ਇਸ ਵਾਰੀ ਮਾਹੌਲ ਕੁਝ ਹੋਰ ਸੀ। ਸਾਗਰ ਦੇ ਨਾਲ ਉਹਦੀ ਇੱਕ ਦੋਸਤ ਆਈ ਹੋਈ ਸੀ, ਜੋ ਹੱਸਮੁੱਖ ਤੇ ਖੁੱਲ੍ਹ ਕੇ ਗੱਲ ਕਰਨ ਵਾਲੀ ਸੀ। ਰਵਨੀਤ ਨੇ ਆਪਣੇ ਦਿਲ 'ਚ ਇੱਕ ਅਜੀਬ ਜਿਹਾ ਦਰਦ ਮਹਿਸੂਸ ਕੀਤਾ।
ਇਹ ਜਲਨ ਸੀ ਜਾਂ ਡਰ, ਉਹ ਖੁਦ ਨਹੀਂ ਜਾਣਦੀ ਸੀ। ਰਾਤ ਨੂੰ ਜਦੋਂ ਸਭ ਬੈਠੇ ਸੀ ਤਾਂ ਭੂਆ ਨੇ ਮਜ਼ਾਕ 'ਚ ਕਿਹਾ, "ਸਾਗਰ ਲਈ ਕੋਈ ਚੰਗੀ ਕੁੜੀ ਵੇਖਣੀ ਪਵੇਗੀ, ਹੁਣ ਉਮਰ ਹੋ ਗਈ ਐ।" ਸਾਰੇ ਹੱਸਣ ਲੱਗ ਪਏ। ਰਵਨੀਤ ਦੀ ਹੱਸਣ ਦੀ ਕੋਸ਼ਿਸ਼ ਨਾਕਾਮ ਰਹੀ। ਸਾਗਰ ਨੇ ਇੱਕ ਪਲ ਲਈ ਉਹਦੇ ਵੱਲ ਵੇਖਿਆ। ਉਹ ਨਜ਼ਰ ਕਾਫ਼ੀ ਸੀ, ਸਵਾਲ ਵੀ, ਬੇਵੱਸੀ ਵੀ। ਬਾਅਦ 'ਚੋਂ ਦੋਵੇਂ ਛੱਤ 'ਤੇ ਮਿਲੇ, ਠੰਡੀ ਹਵਾ ਸੀ, ਪਰ ਦਿਲ ਗਰਮ। ਰਵਨੀਤ ਨੇ ਕਿਹਾ, "ਤੂੰ ਕੁਝ ਨਹੀਂ ਕਿਹਾ?" ਸਾਗਰ ਨੇ ਸਿਰ ਝੁਕਾ ਲਿਆ ਤੇ ਕਹਿੰਦਾ, "ਕਹਿਣ ਨਾਲ ਕੀ ਬਦਲ ਜਾਣਾ ਸੀ? ਹਕੀਕਤ ਤਾਂ ਉਹੀ ਹੈ।" ਉਹਨਾਂ ਦੇ ਵਿਚਕਾਰ ਚੁੱਪੀ ਛਾ ਗਈ। ਇਹ ਚੁੱਪ ਪਹਿਲਾਂ ਵਰਗੀ ਨਹੀਂ ਸੀ, ਇਹ ਭਾਰ ਬਣ ਚੁੱਕੀ ਸੀ। ਰਵਨੀਤ ਨੇ ਕਿਹਾ, "ਪਰ ਸਾਨੂੰ ਇਹ ਰੋਕਣਾ ਪਵੇਗਾ।" ਸਾਗਰ ਨੇ ਤੁਰੰਤ ਜਵਾਬ ਨਹੀਂ ਦਿੱਤਾ ਤੇ ਕਾਫ਼ੀ ਦੇਰ ਬਾਅਦ ਕਿਹਾ ਕਿ ਰੋਕ ਕੇ ਕੀ ਮਿਲੂਗਾ? ਦਰਦ ਘਟ ਜੂਗਾ? ਰਵਨੀਤ ਦੀਆਂ ਅੱਖਾਂ ਭਰ ਆਈਆਂ ਤੇ ਕਹਿੰਦੀ, "ਸ਼ਾਇਦ ਨਹੀਂ, ਪਰ ਘੱਟੋ-ਘੱਟ ਦੋਸ਼ ਤਾਂ ਨਹੀਂ ਰਹੂਗਾ।" ਉਹ ਗੱਲ ਸਹੀ ਸੀ, ਦੋਸ਼ ਦਾ ਭਾਰ ਦਿਨੋਂ-ਦਿਨ ਵਧ ਰਿਹਾ ਸੀ। ਹਰ ਹਾਸੇ ਪਿੱਛੇ ਡਰ ਤੇ ਹਰ ਗੱਲ ਪਿੱਛੇ ਸ਼ੱਕ। ਅਗਲੇ ਦਿਨ ਘਰ ਆ ਕੇ ਰਵਨੀਤ ਨੇ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਿਆ। ਉਹੀ ਚਿਹਰਾ, ਪਰ ਅੱਖਾਂ 'ਚ ਥਕਾਵਟ। ਉਹਨੇ ਸੋਚਿਆ, ਪਿਆਰ ਜੇ ਇੰਨਾ ਔਖਾ ਏ ਤਾਂ ਇਹ ਸਹੀ ਕਿਵੇਂ ਹੋ ਸਕਦਾ ਏ? ਸਾਗਰ ਦਾ ਮੈਸੇਜ ਆਇਆ ਕਿ ਕੱਲ੍ਹ ਦੀ ਗੱਲ ਸੋਚ ਰਿਹਾ ਆਂ। ਰਵਨੀਤ ਨੇ ਜਵਾਬ ਦਿੱਤਾ ਕਿ ਮੈਂ ਵੀ, ਤੇ ਇਹੀ ਮੈਨੂੰ ਡਰਾਉਂਦਾ ਏ। ਉਹ ਦੋਵੇਂ ਸਮਝ ਚੁੱਕੇ ਸੀ ਕਿ ਪਰਿਵਾਰ ਸਿਰਫ਼ ਬਾਹਰ ਦੀ ਦੁਨੀਆ ਨਹੀਂ, ਅੰਦਰ ਦੀ ਜ਼ਮੀਰ ਵੀ ਹੁੰਦਾ ਏ, ਤੇ ਜਦੋਂ ਜ਼ਮੀਰ ਸਵਾਲ ਪੁੱਛਣ ਲੱਗ ਪਏ, ਉਦੋਂ ਹਰ ਜਵਾਬ ਅਧੂਰਾ ਲੱਗਦਾ ਏ। ਇਹ ਕਹਾਣੀ ਹੁਣ ਸਿਰਫ਼ ਦੋ ਦਿਲਾਂ ਦੀ ਨਹੀਂ ਰਹੀ ਸੀ, ਘਰ ਦੀਆਂ ਦੀਵਾਰਾਂ ਵੀ ਸੁਣਨ ਲੱਗ ਪਈਆਂ ਸੀ। ਕੁਝ ਗੱਲਾਂ ਬਿਨਾਂ ਕਹੇ ਹੀ ਫੈਲ ਜਾਂਦੀਆਂ ਨੇ, ਨਾ ਸਬੂਤ ਚਾਹੀਦਾ, ਨਾ ਸੱਚ, ਸਿਰਫ਼ ਅੰਦਾਜ਼ੇ ਕਾਫ਼ੀ ਹੁੰਦੇ ਨੇ। ਰਵਨੀਤ ਨੇ ਸਭ ਤੋਂ ਪਹਿਲਾਂ ਇਹ ਉਦੋਂ ਮਹਿਸੂਸ ਕੀਤਾ ਜਦੋਂ ਕਾਲਜ 'ਚ ਦੋ ਕੁੜੀਆਂ ਨੇ ਉਹਨੂੰ ਵੇਖ ਕੇ ਹੌਲੀ ਆਵਾਜ਼ 'ਚ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦੀਆਂ ਅੱਖਾਂ 'ਚ ਸਵਾਲ ਸੀ, ਪਰ ਬੁੱਲ੍ਹਾਂ 'ਤੇ ਮੁਸਕਾਨ। ਇਹ ਉਹ ਮੁਸਕਾਨ ਹੁੰਦੀ ਹੈ ਜੋ ਅੰਦਰੋਂ ਚੁੱਭਦੀ ਹੈ। ਉਸੇ ਦਿਨ ਘਰ ਆ ਕੇ ਰਵਨੀਤ ਦੀ ਮਾਂ ਨੇ ਕਿਹਾ, "ਅੱਜ ਭੂਆ ਦਾ ਫ਼ੋਨ ਆਇਆ ਸੀ।" ਰਵਨੀਤ ਦਾ ਦਿਲ ਧੜਕਣਾ ਭੁੱਲ ਗਿਆ ਤੇ ਕਹਿੰਦੀ, "ਕੀ ਕਿਹਾ ਉਹਨਾਂ ਨੇ?" ਮਾਂ ਨੇ ਸਿੱਧਾ ਜਵਾਬ ਨਹੀਂ ਦਿੱਤਾ ਤੇ ਬੋਲੀ ਕਿ ਭੂਆ ਤੇਰੀ ਕਹਿ ਰਹੀ ਸੀ ਸਾਗਰ ਅੱਜਕੱਲ੍ਹ ਠੀਕ ਨਹੀਂ ਰਹਿੰਦਾ, ਚੁੱਪ-ਚੁੱਪ ਰਹਿੰਦਾ ਆ, ਕਹਿੰਦੀ ਪੜ੍ਹਾਈ 'ਤੇ ਵੀ ਧਿਆਨ ਨਹੀਂ ਆ। ਇਹ ਸ਼ਬਦ ਨਾਰਮਲ ਸੀ, ਪਰ ਰਵਨੀਤ ਸਮਝ ਗਈ ਕਿ ਕੁਝ ਤਾਂ ਚੱਲ ਰਿਹਾ ਏ। ਉਸ ਸ਼ਾਮ ਸਾਗਰ ਦਾ ਮੈਸੇਜ ਆਇਆ ਕਿ ਘਰ 'ਚ ਅਜੀਬ ਸਵਾਲ ਪੁੱਛੇ ਜਾ ਰਹੇ ਨੇ। ਰਵਨੀਤ ਨੇ ਫ਼ੋਨ ਰੱਖ ਦਿੱਤਾ। ਉਹਦੇ ਹੱਥ ਕੰਬ ਰਹੇ ਸੀ। ਉਹਨੇ ਆਪਣੇ ਆਪ ਨੂੰ ਕਿਹਾ, ਅਸੀਂ ਇੰਨੇ ਬੇਵਕੂਫ਼ ਕਿਵੇਂ ਹੋ ਗਏ? ਅਗਲੇ ਦਿਨ ਭੂਆ ਦੇ ਘਰ ਇੱਕ ਛੋਟਾ ਜਿਹਾ ਇਕੱਠ ਸੀ। ਰਵਨੀਤ ਜਾਣਾ ਨਹੀਂ ਚਾਹੁੰਦੀ ਸੀ, ਪਰ ਮਜਬੂਰੀ ਸੀ। ਘਰ 'ਚ ਦਾਖ਼ਲ ਹੁੰਦਿਆਂ ਹੀ ਉਹਨੇ ਮਾਹੌਲ ਬਦਲਿਆ ਹੋਇਆ ਮਹਿਸੂਸ ਕੀਤਾ।
ਗੱਲਾਂ ਉਹੀ ਸੀ, ਪਰ ਆਵਾਜ਼ਾਂ 'ਚ ਠੰਡਕ ਨਹੀਂ ਸੀ। ਭੂਆ ਨੇ ਰਵਨੀਤ ਨੂੰ ਪਿਆਰ ਨਾਲ ਬਿਠਾਇਆ, ਪਰ ਅੱਖਾਂ 'ਚ ਤੱਕਣ ਦੀ ਥਾਂ ਨਹੀਂ ਸੀ। ਸਾਗਰ ਕਮਰੇ 'ਚ ਨਹੀਂ ਸੀ। ਜਦੋਂ ਮਿਲਿਆ, ਉਹ ਛੱਤ 'ਤੇ ਸੀ ਇਕੱਲਾ। ਰਵਨੀਤ ਨੇ ਕਿਹਾ, "ਲੱਗਦਾ ਏ ਸਭ ਕੁਝ ਖੁੱਲ੍ਹ ਰਿਹਾ ਏ।" ਸਾਗਰ ਨੇ ਸਿਰ ਹਿਲਾਇਆ ਕਿ ਅਫ਼ਵਾਹਾਂ ਨੇ ਸੱਚ ਤੋਂ ਤੇਜ਼ ਦੌੜ ਲਾ ਲਈ ਹੈ। ਉਹ ਦੋਵੇਂ ਚੁੱਪ ਹੋ ਗਏ। ਇਸ ਵਾਰੀ ਇਹ ਚੁੱਪ ਫ਼ੈਸਲੇ ਦੀ ਮੰਗ ਕਰ ਰਹੀ ਸੀ। ਰਵਨੀਤ ਕਹਿੰਦੀ, "ਸਾਨੂੰ ਹੁਣ ਰੁਕਣਾ ਪਵੇਗਾ, ਪੂਰੀ ਤਰ੍ਹਾਂ।" ਸਾਗਰ ਨੇ ਉਹਦੇ ਵੱਲ ਵੇਖਿਆ, ਪਰ ਅੱਖਾਂ 'ਚ ਦਰਦ ਸੀ। ਕਹਿੰਦਾ, "ਰੁਕਣਾ ਮਤਲਬ ਦੂਰੀ?" ਰਵਨੀਤ ਨੇ ਹੌਲੀ ਜਿਹੇ ਕਿਹਾ, "ਹਰ ਤਰ੍ਹਾਂ ਦੀ।" ਉਸ ਵਾਕ ਨਾਲ ਜਿਵੇਂ ਹਵਾ ਰੁਕ ਗਈ। ਸਾਗਰ ਨੇ ਗਹਿਰਾ ਸਾਹ ਲਿਆ ਤੇ ਕਹਿੰਦਾ, "ਸ਼ਾਇਦ ਇਹੀ ਸਹੀ ਹੈ, ਕਿਉਂਕਿ ਜੇ ਅਸੀਂ ਅਜੇ ਨਾ ਰੁਕੇ ਤਾਂ ਕਿਸੇ ਨੂੰ ਬਹੁਤ ਦੁੱਖ ਪਹੁੰਚੇਗਾ।" ਉਹਨਾਂ ਨੇ ਫ਼ੈਸਲਾ ਕਰ ਲਿਆ ਕਿ ਨਾ ਮੈਸੇਜ, ਨਾ ਕਾਲ, ਨਾ ਇਕੱਲੇ ਮਿਲਣਾ, ਸਿਰਫ਼ ਪਰਿਵਾਰਕ ਹੱਦ ਰਹੂਗੀ। ਘਰ ਆ ਕੇ ਰਵਨੀਤ ਟੁੱਟ ਗਈ। ਉਹ ਪਹਿਲੀ ਵਾਰੀ ਖੁੱਲ੍ਹ ਕੇ ਰੋਈ, ਨਾ ਕਿਸੇ ਲਈ, ਸਿਰਫ਼ ਆਪਣੇ ਆਪ ਲਈ। ਉਹਨੇ ਸਮਝ ਲਿਆ ਸੀ ਕਿ ਕੁਝ ਪਿਆਰ ਜਿੱਤਣ ਲਈ ਨਹੀਂ ਹੁੰਦੇ, ਸਗੋਂ ਛੱਡਣ ਲਈ ਹੁੰਦੇ ਨੇ। ਰਾਤ ਨੂੰ ਸਾਗਰ ਦਾ ਆਖ਼ਰੀ ਮੈਸੇਜ ਆਇਆ ਕਿ ਮਾਫ਼ ਕਰੀਂ ਜੇ ਮੈਂ ਤੈਨੂੰ ਇਸ ਰਾਹ 'ਤੇ ਲਿਆਇਆ। ਰਵਨੀਤ ਨੇ ਜਵਾਬ ਨਹੀਂ ਦਿੱਤਾ, ਕਿਉਂਕਿ ਕੁਝ ਮਾਫ਼ੀਆਂ ਦਾ ਜਵਾਬ ਚੁੱਪ ਹੀ ਹੁੰਦਾ ਏ। ਉਹ ਜਾਣਦੀ ਸੀ ਕਿ ਇਹ ਅੰਤ ਨਹੀਂ, ਪਰ ਹੁਣ ਜੋ ਆਵੇਗਾ ਉਹ ਪਹਿਲਾਂ ਵਰਗਾ ਨਹੀਂ ਰਹੇਗਾ। ਅਫ਼ਵਾਹਾਂ ਨੇ ਆਪਣੀ ਆਵਾਜ਼ ਬਣਾ ਲਈ ਸੀ ਤੇ ਉਹ ਆਵਾਜ਼ ਹੁਣ ਦੋਵਾਂ ਦੇ ਦਿਲਾਂ 'ਚ ਗੂੰਜ ਰਹੀ ਸੀ। ਦੂਰੀ ਬਣਾਉਣਾ ਆਸਾਨ ਲੱਗਦਾ ਏ, ਪਰ ਦੂਰੀ ਨਿਭਾਉਣਾ ਸਭ ਤੋਂ ਔਖਾ ਹੁੰਦਾ ਏ। ਰਵਨੀਤ ਨੇ ਪਹਿਲੇ ਕੁਝ ਦਿਨ ਆਪਣੇ ਆਪ ਨੂੰ ਮਜ਼ਬੂਤ ਦਿਖਾਉਣ ਦੀ ਕੋਸ਼ਿਸ਼ ਕੀਤੀ। ਉਹ ਕਾਲਜ ਗਈ, ਸਹੇਲੀਆਂ ਨਾਲ ਬੈਠੀ, ਘਰ 'ਚ ਵੀ ਹੱਸਣ ਦੀ ਕੋਸ਼ਿਸ਼ ਕੀਤੀ। ਪਰ ਹਰ ਹਾਸੇ ਦੇ ਪਿੱਛੇ ਇੱਕ ਅਜੀਬ ਜਿਹਾ ਖਾਲੀਪਨ ਸੀ, ਜਿਵੇਂ ਕੁਝ ਛੁੱਟ ਗਿਆ ਹੋਵੇ। ਫ਼ੋਨ ਚੁੱਪ ਰਹਿੰਦਾ ਸੀ। ਨਾ ਕੋਈ ਖਾਣਾ ਖਾਧਾ, ਨਾ ਕੋਈ ਅੱਜ ਕਿਵੇਂ ਰਹੀ। ਪਹਿਲਾਂ ਇਹੀ ਮੈਸੇਜ ਉਹਨੂੰ ਗਲਤ ਲੱਗਦੇ ਸੀ, ਹੁਣ ਉਹਨਾਂ ਦੀ ਕਮੀ ਚੁੱਭਦੀ ਸੀ। ਰਵਨੀਤ ਸਮਝ ਗਈ ਕਿ ਆਦਤਾਂ ਕਦੇ-ਕਦੇ ਪਿਆਰ ਤੋਂ ਵੀ ਵੱਡਾ ਜ਼ਖ਼ਮ ਛੱਡ ਜਾਂਦੀਆਂ ਨੇ। ਸਾਗਰ ਵੀ ਆਪਣੇ ਤਰੀਕੇ ਨਾਲ ਟੁੱਟ ਰਿਹਾ ਸੀ। ਘਰ 'ਚ ਸਭ ਕੁਝ ਨਾਰਮਲ ਸੀ, ਪਰ ਉਹ ਨਾਰਮਲ ਬਣ ਕੇ ਰਹਿ ਨਹੀਂ ਸਕਦਾ ਸੀ। ਉਹਦੀ ਮਾਂ ਨੇ ਕਈ ਵਾਰ ਪੁੱਛਿਆ, "ਕੁਝ ਪਰੇਸ਼ਾਨ ਲੱਗਦਾ ਏਂ?" ਪਰ ਉਹ ਹੱਸ ਕੇ ਟਾਲ ਦਿੰਦਾ, ਕਿਉਂਕਿ ਸੱਚ ਦੱਸਣਾ ਮਤਲਬ ਸਭ ਕੁਝ ਤੋੜ ਦੇਣਾ ਸੀ। ਕੁਝ ਹਫ਼ਤਿਆਂ ਬਾਅਦ ਇੱਕ ਪਰਿਵਾਰਕ ਫੰਕਸ਼ਨ ਆ ਗਿਆ। ਰਵਨੀਤ ਜਾਣਾ ਨਹੀਂ ਚਾਹੁੰਦੀ ਸੀ, ਪਰ ਗਈ। ਉਹ ਜਾਣਦੀ ਸੀ ਕਿ ਇਹਨਾਂ ਚੀਜ਼ਾਂ ਤੋਂ ਹਮੇਸ਼ਾ ਭੱਜਿਆ ਨਹੀਂ ਜਾ ਸਕਦਾ। ਉਹ ਦੋਵੇਂ ਇੱਕੋ ਕਮਰੇ 'ਚ ਸੀ, ਪਰ ਵਿਚਕਾਰ ਦੂਰੀ ਸੀ। ਨਜ਼ਰ ਮਿਲੀ, ਪਰ ਟਿਕੀ ਨਹੀਂ। ਗੱਲ ਹੋਈ, ਪਰ ਸਿਰਫ਼ ਲੋੜ ਦੀ। ਉਸ ਪਲ ਰਵਨੀਤ ਨੂੰ ਅਹਿਸਾਸ ਹੋਇਆ ਕਿ ਦੂਰੀ ਬਣ ਗਈ ਹੈ ਤੇ ਸ਼ਾਇਦ ਇਹੀ ਸਹੀ ਹੈ। ਰਾਤ ਨੂੰ ਘਰ ਆ ਕੇ ਰਵਨੀਤ ਨੇ ਆਪਣੀ ਡਾਇਰੀ ਖੋਲ੍ਹੀ ਤੇ ਕਾਫ਼ੀ ਸਮੇਂ ਬਾਅਦ ਲਿਖਣਾ ਸ਼ੁਰੂ ਕੀਤਾ। ਉਹਨੇ ਲਿਖਿਆ ਕਿ ਪਿਆਰ ਗਲਤ ਸੀ ਜਾਂ ਨਹੀਂ, ਇਹ ਮੈਨੂੰ ਨਹੀਂ ਪਤਾ, ਪਰ ਇਹ ਜ਼ਰੂਰ ਪਤਾ ਏ ਕਿ ਮੈਂ ਆਪਣੇ ਆਪ ਨੂੰ ਖੋ ਬੈਠੀ ਸੀ। ਉਹ ਲਿਖਦੀ ਰਹੀ, ਜਿਵੇਂ ਹਰ ਸ਼ਬਦ ਨਾਲ ਦਿਲ ਹੌਲਾ ਹੋ ਰਿਹਾ ਹੋਵੇ। ਸਾਗਰ ਨੇ ਵੀ ਆਪਣੇ ਆਪ ਨਾਲ ਗੱਲ ਕੀਤੀ। ਉਹਨੇ ਸੋਚਿਆ, ਜੇ ਇਹ ਪਿਆਰ ਸੱਚਾ ਸੀ ਤਾਂ ਇਹਦਾ ਅੰਤ ਇੰਨਾ ਦਰਦਨਾਕ ਕਿਉਂ ਹੈ?
ਤੇ ਜੇ ਗਲਤ ਸੀ ਤਾਂ ਇਹ ਦਿਲ ਤੋਂ ਕਿਉਂ ਨਹੀਂ ਜਾ ਰਿਹਾ? ਉਹਨੇ ਸਮਝਿਆ ਕਿ ਕੁਝ ਅਹਿਸਾਸ ਸਹੀ ਜਾਂ ਗਲਤ ਨਹੀਂ ਹੁੰਦੇ, ਉਹ ਸਿਰਫ਼ ਹੋ ਜਾਂਦੇ ਨੇ, ਪਰ ਹਰ ਅਹਿਸਾਸ ਨੂੰ ਨਿਭਾਉਣਾ ਲਾਜ਼ਮੀ ਨਹੀਂ ਹੁੰਦਾ। ਸਮਾਂ ਹੌਲੀ-ਹੌਲੀ ਆਪਣਾ ਕੰਮ ਕਰ ਰਿਹਾ ਸੀ। ਰਵਨੀਤ ਨੇ ਆਪਣੇ ਆਪ 'ਤੇ ਧਿਆਨ ਦੇਣਾ ਸ਼ੁਰੂ ਕੀਤਾ। ਪੜ੍ਹਾਈ, ਆਪਣੇ ਸੁਪਨੇ, ਆਪਣੀ ਪਛਾਣ। ਉਹ ਜਾਣਦੀ ਸੀ ਕਿ ਜੇ ਉਹ ਹੁਣ ਆਪਣੇ ਆਪ ਨੂੰ ਨਹੀਂ ਸੰਭਾਲੇਗੀ ਤਾਂ ਜ਼ਿੰਦਗੀ ਹਮੇਸ਼ਾ ਕਿਸੇ ਗਲਤੀ 'ਚ ਅਟਕੀ ਰਹੇਗੀ। ਇੱਕ ਸ਼ਾਮ ਉਹਨੇ ਅਚਾਨਕ ਸੋਚਿਆ, ਜੇ ਉਹ ਸਾਗਰ ਨੂੰ ਕਦੇ ਨਾ ਮਿਲਦੀ ਤਾਂ ਕੀ ਉਹ ਇਹ ਸਭ ਸਿੱਖ ਪਾਉਂਦੀ? ਸ਼ਾਇਦ ਨਹੀਂ। ਇਹ ਸੋਚ ਉਹਨੂੰ ਥੋੜ੍ਹੀ ਸ਼ਾਂਤੀ ਦੇ ਗਈ। ਸਾਗਰ ਨੇ ਵੀ ਨਵੀਂ ਰੁਟੀਨ ਬਣਾਈ। ਕੰਮ, ਕਸਰਤ, ਆਪਣੇ ਆਪ ਨਾਲ ਸਮਾਂ। ਉਹ ਨਹੀਂ ਭੁੱਲਿਆ, ਪਰ ਉਹਨੇ ਸਮਝਣਾ ਸ਼ੁਰੂ ਕਰ ਦਿੱਤਾ ਕਿ ਦੂਰੀਆਂ ਦਰਦ ਦਿੰਦੀਆਂ ਨੇ, ਪਰ ਕਈ ਵਾਰ ਉਹੀ ਦੂਰੀ ਸਹੀ ਰਾਹ ਵੀ ਦਿਖਾਉਂਦੀ ਹੈ। ਰਵਨੀਤ ਨੂੰ ਹੁਣ ਪਤਾ ਸੀ ਕਿ ਇਹ ਸਭ ਮੁੱਕਣ ਵਾਲਾ ਏ। ਕੁਝ ਸੱਚ ਆਪਣੇ ਆਪ ਸਾਹਮਣੇ ਨਹੀਂ ਆਉਂਦੇ, ਉਹਨਾਂ ਨੂੰ ਕਹਿਣਾ ਪੈਂਦਾ ਏ, ਹੌਸਲੇ ਨਾਲ। ਰਵਨੀਤ ਨੂੰ ਇਹ ਅਹਿਸਾਸ ਉਦੋਂ ਹੋਇਆ ਜਦੋਂ ਉਹਦੀ ਮਾਂ ਨੇ ਇੱਕ ਸ਼ਾਮ ਗੰਭੀਰ ਲਹਿਜ਼ੇ 'ਚ ਕਿਹਾ, "ਕੱਲ੍ਹ ਤੇਰੀ ਭੂਆ ਆ ਰਹੀ ਐ, ਕੁਝ ਗੱਲ ਕਰਨੀ ਆ।" ਉਹ ਸ਼ਬਦ ਹੌਲੇ ਸੀ, ਪਰ ਰਵਨੀਤ ਦੇ ਦਿਲ 'ਤੇ ਭਾਰ ਬਣ ਗਏ। ਉਹਨੇ ਸਮਝ ਲਿਆ ਕਿ ਹੁਣ ਗੱਲਾਂ ਟਾਲਣ ਦਾ ਸਮਾਂ ਖ਼ਤਮ ਹੋ ਰਿਹਾ ਏ। ਅਗਲੇ ਦਿਨ ਘਰ 'ਚ ਮਾਹੌਲ ਨਾਰਮਲ ਨਹੀਂ ਸੀ। ਚਾਹ ਬਣੀ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਭੂਆ ਦੀਆਂ ਅੱਖਾਂ 'ਚ ਚਿੰਤਾ ਸੀ ਤੇ ਮਾਂ ਦੀਆਂ ਅੱਖਾਂ 'ਚ ਸਵਾਲ। ਰਵਨੀਤ ਚੁੱਪ ਬੈਠੀ ਰਹੀ। ਇਹ ਚੁੱਪ ਹੁਣ ਡਰ ਨਹੀਂ, ਤਿਆਰੀ ਸੀ। ਭੂਆ ਨੇ ਪਹਿਲਾਂ ਗੱਲ ਸ਼ੁਰੂ ਕੀਤੀ ਕਿ ਰਵਨੀਤ, ਮੈਂ ਸਿੱਧੀ ਗੱਲ ਕਰਾਂਗੀ। ਲੋਕ ਗੱਲਾਂ ਕਰ ਰਹੇ ਨੇ, ਮੈਨੂੰ ਨਹੀਂ ਪਤਾ ਕਿੰਨਾ ਸੱਚ ਹੈ, ਪਰ ਘਰ ਦੀ ਇੱਜ਼ਤ ਸਾਡੇ ਲਈ ਸਭ ਤੋਂ ਵੱਡੀ ਹੈ। ਰਵਨੀਤ ਨੇ ਸਿਰ ਝੁਕਾਇਆ ਕਿ ਮੈਂ ਸਮਝਦੀ ਹਾਂ ਭੂਆ ਜੀ। ਉਹਦੀ ਮਾਂ ਨੇ ਹੌਲੀ ਆਵਾਜ਼ 'ਚ ਪੁੱਛਿਆ, "ਸਾਨੂੰ ਸੱਚ ਜਾਣਨਾ ਏ।" ਉਹ ਪਲ ਆ ਗਿਆ ਸੀ ਜਿਸ ਤੋਂ ਰਵਨੀਤ ਡਰਦੀ ਰਹੀ ਸੀ। ਉਹ ਕਹਿੰਦੀ, "ਕੋਈ ਗਲਤ ਕੰਮ ਨਹੀਂ ਹੋਇਆ, ਪਰ ਅਸੀਂ ਗਲਤ ਅਹਿਸਾਸਾਂ ਨੂੰ ਸਮਝਣ 'ਚ ਦੇਰ ਕਰ ਦਿੱਤੀ।" ਕਮਰੇ 'ਚ ਖਾਮੋਸ਼ੀ ਛਾ ਗਈ। ਇਹ ਖਾਮੋਸ਼ੀ ਇਨਕਾਰ ਦੀ ਨਹੀਂ, ਸੱਚ ਦੀ ਸੀ। ਭੂਆ ਕਹਿਣ ਲੱਗੀ, "ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਚੀਜ਼ਾਂ ਕਰਨ ਲੱਗਿਆਂ ਨੂੰ? ਸਾਗਰ ਵੀ ਅਜੀਬ ਹਰਕਤਾਂ ਕਰਦਾ ਏ। ਮੈਂ ਸੋਚ ਰਹੀ ਸੀ ਸ਼ਾਇਦ ਮੈਂ ਹੀ ਗਲਤ ਸੋਚ ਰਹੀ ਹਾਂ।" ਰਵਨੀਤ ਨੇ ਹਿੰਮਤ ਕਰਕੇ ਕਿਹਾ, "ਭੂਆ ਜੀ, ਅਸੀਂ ਦੋਵੇਂ ਰੁਕ ਗਏ ਆਂ, ਦੂਰੀ ਬਣਾ ਲਈ ਆ, ਕਿਉਂਕਿ ਇਹੀ ਸਹੀ ਸੀ।" ਰਵਨੀਤ ਦੀ ਮਾਂ ਨੇ ਰਵਨੀਤ ਵੱਲ ਧਿਆਨ ਨਾਲ ਵੇਖਿਆ ਤੇ ਕਹਿੰਦੀ, "ਰੁਕ ਜਾਣਾ ਹੀ ਸਭ ਤੋਂ ਵੱਡੀ ਸਮਝਦਾਰੀ ਹੁੰਦੀ ਹੈ।" ਭੂਆ ਨੇ ਡੂੰਘਾ ਸਾਹ ਲਿਆ ਤੇ ਕਹਿੰਦੀ, "ਮੈਨੂੰ ਮੇਰੇ ਪੁੱਤ 'ਤੇ ਭਰੋਸਾ ਏ, ਇਹਨੇ ਹੀ ਉਹਨੂੰ ਭੜਕਾਇਆ ਹੋਣਾ ਆ।" ਰਵਨੀਤ ਦੀ ਮਾਂ ਕਹਿਣ ਲੱਗੀ, "ਦੀਦੀ, ਤੁਸੀਂ ਰਵਨੀਤ 'ਤੇ ਇਲਜ਼ਾਮ ਨਹੀਂ ਲਾ ਸਕਦੇ।" ਰਵਨੀਤ ਨੂੰ ਪਹਿਲੀ ਵਾਰੀ ਲੱਗਿਆ ਸ਼ਾਇਦ ਉਹ ਇਕੱਲੀ ਨਹੀਂ। ਉਸੇ ਸ਼ਾਮ ਸਾਗਰ ਨੂੰ ਵੀ ਉਹਦੀ ਮਾਂ ਨੇ ਬੁਲਾਇਆ। ਉਹਨੇ ਵੀ ਸੱਚ ਲੁਕਾਇਆ ਨਹੀਂ ਤੇ ਕਹਿੰਦਾ, "ਮੈਂ ਗਲਤ ਨਹੀਂ ਕਰਨਾ ਚਾਹੁੰਦਾ ਸੀ, ਇਸ ਲਈ ਮੈਂ ਰੁਕ ਗਿਆ।" ਉਹਦੀ ਮਾਂ ਨੇ ਉਹਦੇ ਸਿਰ 'ਤੇ ਹੱਥ ਰੱਖਿਆ ਤੇ ਕਹਿੰਦੀ, "ਗਲਤੀਆਂ ਤੋਂ ਵੱਡੀ ਗੱਲ ਹੁੰਦੀ ਹੈ ਉਹਨਾਂ ਨੂੰ ਸਮੇਂ ਸਿਰ ਸਮਝ ਲੈਣਾ।" ਕੁਝ ਦਿਨਾਂ ਬਾਅਦ ਰਵਨੀਤ ਤੇ ਸਾਗਰ ਇੱਕ ਫੰਕਸ਼ਨ 'ਤੇ ਮਿਲੇ। ਦੋਵਾਂ ਨੇ ਸਿਰਫ਼ ਨਾਰਮਲ ਹੈਲੋ-ਹਾਏ ਕੀਤੀ। ਨਜ਼ਰਾਂ ਮਿਲੀਆਂ, ਪਰ ਕੋਈ ਸ਼ਿਕਾਇਤ ਨਹੀਂ ਸੀ, ਸਿਰਫ਼ ਸਮਝ।
ਰਵਨੀਤ ਨੇ ਅੰਦਰੋਂ ਮਹਿਸੂਸ ਕੀਤਾ ਕਿ ਇਹ ਪਿਆਰ ਨਹੀਂ ਆ। ਸਾਗਰ ਨੇ ਵੀ ਸਮਝਿਆ, ਹਰ ਚੀਜ਼ ਜੋ ਦਿਲ ਨੂੰ ਛੂਹੇ, ਉਹਨੂੰ ਲੈਣਾ ਲਾਜ਼ਮੀ ਨਹੀਂ। ਸੱਚ ਸਾਹਮਣੇ ਆ ਗਿਆ ਸੀ। ਸੱਚ ਸਾਹਮਣੇ ਆਉਣ ਤੋਂ ਬਾਅਦ ਘਰਾਂ 'ਚ ਹੌਲੀ-ਹੌਲੀ ਸਭ ਨਾਰਮਲ ਹੋਣ ਲੱਗਾ। ਪਹਿਲਾਂ ਵਰਗਾ ਹਾਸਾ ਤਾਂ ਨਹੀਂ ਸੀ, ਪਰ ਖਾਮੋਸ਼ੀ ਹੁਣ ਡਰਾਉਣੀ ਨਹੀਂ ਰਹੀ। ਇਹ ਖਾਮੋਸ਼ੀ ਸਮਝ ਦੀ ਸੀ, ਉਹ ਸਮਝ ਜੋ ਸਮੇਂ ਨਾਲ ਆਉਂਦੀ ਹੈ। ਰਵਨੀਤ ਨੇ ਆਪਣੇ ਆਪ 'ਚ ਬਦਲਾਅ ਮਹਿਸੂਸ ਕੀਤਾ। ਹੁਣ ਉਹ ਹਰ ਗੱਲ 'ਤੇ ਆਪਣੇ ਆਪ ਨੂੰ ਦੋਸ਼ ਨਹੀਂ ਦਿੰਦੀ ਸੀ। ਉਹਨੇ ਮੰਨ ਲਿਆ ਸੀ ਕਿ ਅਹਿਸਾਸ ਆ ਜਾਣਾ ਗਲਤੀ ਨਹੀਂ, ਪਰ ਰੁਕ ਜਾਣਾ ਜ਼ਰੂਰੀ ਹੁੰਦਾ ਏ। ਉਹ ਆਪਣੀ ਪੜ੍ਹਾਈ 'ਚ ਰੁੱਝ ਗਈ। ਸਾਗਰ ਨੇ ਵੀ ਆਪਣੇ ਜੀਵਨ ਨੂੰ ਨਵੀਂ ਦਿਸ਼ਾ ਦਿੱਤੀ। ਉਹ ਨੌਕਰੀ ਲਈ ਤਿਆਰੀ ਕਰਨ ਲੱਗ ਪਿਆ। ਸਵੇਰੇ ਦੌੜ, ਸ਼ਾਮ ਨੂੰ ਪੜ੍ਹਾਈ। ਕਈ ਵਾਰ ਮਨ ਪਿੱਛੇ ਮੁੜਦਾ, ਪਰ ਉਹ ਜਾਣਦਾ ਸੀ ਅੱਗੇ ਵਧਣਾ ਹੀ ਸਹੀ ਹੈ। ਇੱਕ ਪ੍ਰੋਗਰਾਮ 'ਚ ਦੋਵੇਂ ਫਿਰ ਮਿਲੇ। ਇਸ ਵਾਰੀ ਕੋਈ ਅਜੀਬਪਨ ਨਹੀਂ ਸੀ। ਰਵਨੀਤ ਨੇ ਸਾਗਰ ਨੂੰ ਦੂਰੋਂ ਹੀ ਸਤਿ ਸ੍ਰੀ ਅਕਾਲ ਕਿਹਾ। ਉਹਨੇ ਸਿਰ ਹਿਲਾਇਆ, ਬੱਸ। ਉਹ ਪਲ ਰਵਨੀਤ ਲਈ ਇੱਕ ਇਮਤਿਹਾਨ ਸੀ ਕਿ ਦਿਲ ਫਿਰ ਭਟਕੇਗਾ, ਪਰ ਨਹੀਂ, ਦਿਲ ਸ਼ਾਂਤ ਰਿਹਾ। ਰਵਨੀਤ ਦੀ ਭੂਆ ਤੇ ਮਾਂ ਵੀ ਹੌਲੀ-ਹੌਲੀ ਸ਼ਾਂਤ ਹੋ ਗਈਆਂ। ਸਮਾਂ ਆਪਣਾ ਕੰਮ ਕਰ ਰਿਹਾ ਸੀ। ਦਿਲਾਂ ਦੇ ਜ਼ਖ਼ਮ ਭਰ ਨਹੀਂ ਰਹੇ ਸੀ, ਪਰ ਦਰਦ ਹੌਲਾ ਪੈ ਰਿਹਾ ਸੀ, ਤੇ ਕਈ ਵਾਰ ਇਹੀ ਕਾਫ਼ੀ ਹੁੰਦਾ ਏ। ਇੱਕ ਸ਼ਾਮ ਰਵਨੀਤ ਤੇ ਸਾਗਰ ਇਕੱਠੇ ਨਹੀਂ, ਪਰ ਇੱਕੋ ਸੋਚ 'ਚ ਸੀ। ਦੋਵਾਂ ਨੇ ਇੱਕੋ ਅਹਿਸਾਸ ਮਹਿਸੂਸ ਕੀਤਾ ਕਿ ਅਸੀਂ ਸਹੀ ਫੈਸਲਾ ਕੀਤਾ। ਇਹ ਅਹਿਸਾਸ ਜਸ਼ਨ ਨਹੀਂ ਸੀ, ਸ਼ਾਂਤੀ ਸੀ। ਹਰ ਕਹਾਣੀ ਦਾ ਅੰਤ ਸ਼ੋਰ ਨਾਲ ਨਹੀਂ ਹੁੰਦਾ। ਕੁਝ ਅੰਤ ਖਾਮੋਸ਼ੀ ਨਾਲ ਹੁੰਦੇ ਨੇ, ਪਰ ਅੰਦਰ ਤੱਕ ਅਸਰ ਛੱਡ ਜਾਂਦੇ ਨੇ। ਰਵਨੀਤ ਦੀ ਜ਼ਿੰਦਗੀ ਹੁਣ ਪਹਿਲਾਂ ਵਰਗੀ ਨਹੀਂ ਰਹੀ ਸੀ, ਪਰ ਇਹ ਵੀ ਸੱਚ ਸੀ ਕਿ ਉਹ ਪਹਿਲਾਂ ਤੋਂ ਕਾਫ਼ੀ ਮਜ਼ਬੂਤ ਬਣ ਚੁੱਕੀ ਸੀ। ਉਹਨੇ ਆਪਣੇ ਆਪ ਨੂੰ ਸਿਰਫ਼ ਕਿਸੇ ਰਿਸ਼ਤੇ ਨਾਲ ਨਹੀਂ, ਆਪਣੀ ਸੋਚ ਨਾਲ ਪਛਾਣਨਾ ਸਿੱਖ ਲਿਆ ਸੀ। ਕਾਲਜ ਖ਼ਤਮ ਹੋਣ ਵਾਲਾ ਸੀ, ਭਵਿੱਖ ਦੀਆਂ ਗੱਲਾਂ ਚੱਲ ਰਹੀਆਂ ਸੀ। ਨੌਕਰੀ, ਸ਼ਹਿਰ ਬਦਲਣਾ, ਨਵੀਂ ਸ਼ੁਰੂਆਤ। ਰਵਨੀਤ ਲਈ ਇਹ ਸਭ ਡਰਾਉਣਾ ਨਹੀਂ ਸੀ, ਕਿਉਂਕਿ ਉਹ ਜਾਣਦੀ ਸੀ ਜੋ ਉਹ ਪਿੱਛੇ ਛੱਡ ਆਈ ਏ, ਉਸ ਤੋਂ ਵੱਡੀ ਕੋਈ ਮੁਸ਼ਕਲ ਨਹੀਂ। ਰਵਨੀਤ ਕਦੇ-ਕਦੇ ਸੋਚਦੀ ਹੈ, ਜੇ ਅਸੀਂ ਸਮੇਂ 'ਤੇ ਨਾ ਰੁਕਦੇ ਤਾਂ ਕੀ ਹੁੰਦਾ? ਮੈਂ ਗਲਤ ਰਾਹ 'ਤੇ ਪੈ ਸਕਦੀ ਸੀ, ਪਰ ਮੈਂ ਰੁਕ ਗਈ, ਤੇ ਇਹੀ ਮੇਰੀ ਸਭ ਤੋਂ ਵੱਡੀ ਜਿੱਤ ਹੈ। ਸਮਾਂ ਅੱਗੇ ਵਧ ਗਿਆ। ਕੁਝ ਸਾਲਾਂ ਬਾਅਦ ਦੋਵੇਂ ਆਪਣੀ-ਆਪਣੀ ਜ਼ਿੰਦਗੀ 'ਚ ਸੈੱਟ ਸੀ। ਪਰਿਵਾਰਕ ਮਿਲਾਪ ਹੁੰਦੇ ਰਹੇ, ਪਰ ਹੁਣ ਸਭ ਕੁਝ ਸਾਫ਼ ਸੀ। ਕੋਈ ਰਾਜ਼ ਨਹੀਂ, ਕੋਈ ਡਰ ਨਹੀਂ। ਇਹੀ ਸਭ ਤੋਂ ਖੂਬਸੂਰਤ ਅੰਤ ਹੁੰਦਾ ਏ, ਕਿਉਂਕਿ ਹਰ ਪਿਆਰ ਪਾਉਣ ਲਈ ਨਹੀਂ ਹੁੰਦਾ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।